ਸਵਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ। ਲਿਖਣ ਵਾਲਾ ਲਿਖਦਾ, ਖੁਦ ਛਕੋ ਛਕਾਓ ਲਾਲਾਂ ਨੂੰ। ਕਹਿੰਦਾ, ਮਾਂ, ਮੈਂ ਇੱਕ ਕਿਰਤੀ ਹਾਂ, ਹੱਲ ਕਰ ਨਾ ਸਕਾਂ ਬੁਰਜਾਂ ਤੋਂ ਉੱਚੇ ਸਵਾਲਾਂ ਨੂੰ। ਮਾਂ, ਮੇਰਾ ਹੋਰ ਵੱਸ ਨਹੀਂ ਚੱਲਦਾ, ਪਰ ਆ ਮੇਰੀ ਛੋਟੀ ਜਿਹੀ ਭੇਟ ਕਬੂਲ ਕਰੀਂ। ਇੱਕ ਕਿਰਤੀ ਹਾਂ, ਹੱਲ ਕਰ ਨਾ ਸਕਾਂ ਬੁਰਜਾਂ ਤੋਂ ਉੱਚੇ ਸਵਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਫਿਰ ਅੱਗੇ ਇੱਕ ਲਾਈਨ ਹੋਰ ਬੋਲਦਾ ਹੈ, ਲਿਖਣ ਵਾਲਾ ਲਿਖਦਾ ਤੇ ਉਹ ਮਾਂ ਗੁਜਰੀ ਨੂੰ ਦੱਸਦਾ ਹੈ। ਘਰ ਸੱਦ ਕੇ ਲਾਲ ਫੜਾ ਦਿੱਤੇ, ਚੂਰੇਗਾ ਖੋਟਿਆਂ ਕਰਮਾਂ ਨੂੰ। ਉਸ ਗੰਗੂ ਥਾਂ ਕਿਤੇ ਮੈਂ ਹੁੰਦਾ, ਹੰਝੂਆਂ ਨਾਲ ਧੋਂਦਾ ਚਰਨਾਂ ਨੂੰ। ਕਹਿੰਦਾ, ਮਾਂ, ਕਿੱਡਾ ਕਹਿਰਵਾਨ ਹੋਵੇਗਾ ਉਹ ਪਾਪੀ ਜਿਹਨੇ ਘਰ ਸੱਦ ਕੇ ਤੁਹਾਨੂੰ ਫੜਾ ਦਿੱਤਾ। ਪਰ ਮਾਂ, ਜੇ ਕਿਤੇ ਉੱਥੇ ਮੈਂ ਹੁੰਦਾ ਤਾਂ ਮੈਂ ਹੰਝੂਆਂ ਨਾਲ ਪਲਕਾਂ ਧੋ ਦਿੰਦਾ, ਚਰਨਾਂ ਨੂੰ ਧੋ ਦਿੰਦਾ ਤੁਹਾਡਿਆਂ ਨੂੰ। ਫਿਰ ਲਿਖਦਾ ਹੈ, ਤੈਨੂੰ ਪਾਲਕੀ ਵਿੱਚ ਬਿਠਾ ਕੇ ਮੈਂ ਨਾਲੇ ਘਰ ਲੈ ਜਾਂਦਾ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਫਿਰ ਲਿਖਦਾ, ਕਹਿੰਦਾ, ਮਾਂ, ਬਦਕਿਸਮਤ ਹਾਂ, ਚੱਲੋ ਘਰ ਮੇਰੇ, ਮੈਂ ਤਾਂ ਇੰਨਾ ਵੀ ਨਹੀਂ ਕਹਿ ਸਕਦਾ। ਪਰ ਲਾਲ ਤੇਰਾ ਏ ਕੋਲ ਤੇਰੇ, ਮਾਂ ਬਹੁਤੀ ਚਿਰ ਨਹੀਂ ਬਹਿ ਸਕਦਾ। ਕਹਿੰਦਾ, ਮਾਂ, ਆ ਦੁੱਧ ਵੀ ਛਕੋ, ਪਰ ਮੈਂ ਬਦਕਿਸਮਤ ਹਾਂ, ਇੰਨਾ ਵੀ ਨਹੀਂ ਕਹਿ ਸਕਦਾ ਵੀ ਤੁਸੀਂ ਘਰ ਚੱਲੋ ਮੇਰੇ। ਤੇ ਇੱਕ ਉਹ ਗੰਗੂ ਜਿਹਨੇ ਆਪਣੇ ਘਰ ਸੱਦ ਕੇ ਹੀ ਫੜਾ ਦਿੱਤਾ।
ਮਾਂ ਲਾਲ ਤੇਰਾ ਏ ਕੋਲ ਤੇਰੇ, ਪਰ ਬਹੁਤਾ ਚਿਰ ਨਹੀਂ ਬਹਿ ਸਕਦਾ। ਬਦਕਿਸਮਤ ਹਾਂ, ਚੱਲੋ ਘਰ ਮੇਰੇ, ਮੈਂ ਤਾਂ ਇੰਨਾ ਵੀ ਨਹੀਂ ਕਹਿ ਸਕਦਾ। ਦੇਖੋ ਕਿੰਨਾ ਵੈਰਾਗ ਹੋਵੇਗਾ ਮੋਤੀ ਰਾਮ ਦੇ ਮਨ ਵਿੱਚ। ਪਰ ਫਿਰ ਕਹਿੰਦਾ ਹੈ, ਤੈਨੂੰ ਪਾਲਕੀ ਵਿੱਚ ਬਿਠਾ ਕੇ ਮੈਂ ਨਾਲ ਘਰ ਲੈ ਜਾਂਦਾ ਲਾਲਾਂ ਨੂੰ। ਕਹਿੰਦਾ ਜੇ ਮੇਰਾ ਵੱਸ ਚੱਲੇ ਨਾ ਮਾਂ, ਮੈਂ ਆਪਣੇ ਘਰ ਵਿੱਚ ਲੈ ਜਾਵਾਂ। ਅੱਗੇ ਫੇਰ ਲਿਖਦਾ ਹੈ ਕੋਈ ਲਿਖਣ ਵਾਲਾ, ਕਹਿੰਦੇ ਮੋਤੀ ਰਾਮ ਕਹਿੰਦਾ ਹੈ, ਠੰਡਾ ਅੱਤ ਤੇ ਕੱਤਰ ਵਗਦਾ ਏ, ਮੇਰਾ ਵੱਸ ਚੱਲੇ ਮੈਂ ਟਾਲ ਦੇਵਾਂ, ਮੈਂ ਮੱਚ ਜਾਵਾਂ, ਮੈਂ ਸੜ ਜਾਵਾਂ, ਮੈਂ ਆਪਣੇ ਆਪ ਨੂੰ ਵਾਲ ਦੇਵਾਂ। ਮੈਂ ਮੱਚ ਜਾਵਾਂ, ਮੈਂ ਸੜ ਜਾਵਾਂ, ਮੈਂ ਮੱਚ ਜਾਵਾਂ, ਠੰਡ ਨਾ ਲੱਗੇ। ਕਹਿੰਦਾ ਮਾਂ, ਮੈਂ ਭਲਾ ਆਪਣੇ ਆਪ ਨੂੰ ਮਚਾ ਲਵਾਂ, ਸਾੜ ਲਵਾਂ, ਜੇ ਮੇਰਾ ਵੱਸ ਚੱਲੇ। ਮੈਂ ਸੜ ਜਾਵਾਂ, ਠੰਡ ਨਾ ਲੱਗੇ, ਮਾਂ ਲਾਲ ਤੇਰੇ ਦਿਆਂ ਲਾਲਾਂ ਨੂੰ। ਕਹਿੰਦਾ ਮਾਂ, ਤੇਰੇ ਲਾਲ ਦੇ ਲਾਲ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਪਰ ਮਾਂ ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਦੁੱਧ ਲੈ ਕੇ ਗਿਆ ਮੋਤੀ ਰਾਮ ਮਾਂ ਕੋਲ। ਫਿਰ ਮਾਂ ਗੁਜਰੀ ਨੇ ਉਹ ਦੁੱਧ